ਪੰਜਾਬ ਦੇ ਵਿੱਚ ਉਸ ਵੇਲੇ ਸਿਆਸਤ ਗਰਮਾ ਗਈ ਜਦੋਂ MLA Bharaj ਦੇ ਵੱਲੋਂ ਨਾਇਬ ਸਿੰਘ ਸੈਣੀ ਤੇ ਵੱਡਾ ਇਲਜ਼ਾਮ ਲਗਾਇਆ ਗਿਆ। ਆਮ ਆਦਮੀ ਪਾਰਟੀ ਵੱਲੋਂ ਪੰਜਾਬ 'ਚ ਭਾਜਪਾ ਵੱਲੋਂ ਆਪਰੇਸ਼ਨ ਲੋਟਸ ਦੇ ਇਲਜ਼ਾਮ ਲਗਾਏ ਗਏ। ਆਪ ਵਿਧਾਇਕਾਂ ਨੇ ਕਿਹਾ ਕਿ ਹਰਿਆਣਾ ਦੇ ਮੁੱਖ ਮੰਤਰੀ ਨੇ ਖਰੀਦਣ ਦੀ ਕੋਸ਼ਿਸ਼ ਕੀਤੀ, ਹੁਣ ਆਪਣੇ ਉੱਪਰ ਲੱਗੇ ਇਹਨਾਂ ਦੋਸ਼ਾਂ ਤੇ ਹਰਿਆਣਾ ਦੇ ਸੀਐਮ ਨੇ ਚੁੱਪੀ ਤੋੜੀ ਹੈ। ਸੈਣੀ ਨੇ ਆਮ ਆਦਮੀ ਪਾਰਟੀ ਤੇ ਤਿੱਖਾ ਪਲਟਵਾਰ ਕੀਤਾ ਹੈ। ਉਹਨਾਂ ਕਿਹਾ ਕਿ ਆਪ ਕਾਂਗਰਸ ਤੋਂ ਵੀ ਵੱਡੀ ਝੂਠ ਦੀ ਦੁਕਾਨ ਹੈ ਤੇ ਚੂਲਾਂ ਵਿੱਚੋਂ ਮੱਛੀਆਂ ਫੜ ਰਹੀ ਹੈ। ਜਿਹੜੇ ਦੋਸ਼ ਇਹਨਾਂ ਨੇ ਦਿੱਲੀ ਵਿੱਚ ਭਾਜਪਾ ਉੱਪਰ ਲਗਾਏ, ਹੁਣ ਉਹੀ ਦੁਹਰਾਏ ਜਾ ਰਹੇ ਨੇ। ਇਹਨਾਂ ਕੋਲ ਅਸਲ ਜਨਤਾ ਦੇ ਮੁੱਦੇ ਨਹੀਂ ਹਨ। ਦੱਸ ਦਈਏ ਕਿ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ ਦਾਅਵਾ ਕੀਤਾ ਸੀ ਕਿ ਹਰਿਆਣਾ ਦੇ ਸੀਐਮ ਨੇ ਉਹਨਾਂ ਨੂੰ ਬੰਦ ਕਮਰੇ 'ਚ ਮੀਟਿੰਗ ਦੀ ਪੇਸ਼ਕਸ਼ ਕੀਤੀ ਸੀ ਤੇ ਸੰਗਰੂਰ ਤੋਂ ਟਿਕਟ ਦੇਣ ਦਾ ਦਾਅਵਾ ਵੀ ਕੀਤਾ। ਆਪਣੇ ਉੱਪਰ ਲੱਗੇ ਇਹਨਾਂ ਦੋਸ਼ਾਂ ਤੇ ਮੀਡੀਆ ਦੇ ਰੂਬਰੂ ਹੁੰਦੇ ਨਾਇਬ ਸੈਣੀ ਨੇ ਕਿਹਾ ਕਿ ਮੈਨੂੰ ਤਾਂ ਉਹਨਾਂ ਦਾ ਨਾਮ ਵੀ ਨਹੀਂ ਪਤਾ ਜਾਂ ਉਹ ਕਿਸ ਹਲਕੇ ਤੋਂ ਸੰਬੰਧਿਤ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਲੋਕ ਸਾਡੇ ਸਤਿਕਾਰਯੋਗ ਨਾਗਰਿਕ ਨੇ ਤੇ ਉਹਨਾਂ ਦੇ ਸੱਦੇ ਤੇ ਹੀ ਮੈਂ ਪੰਜਾਬ ਦਾ ਦੌਰਾ ਕਰਦਾ ਅਤੇ ਉੱਥੇ ਦੇ ਲੋਕਾਂ ਨਾਲ ਮਿਲਦਾ ਹਾਂ। ਅੱਜ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੋਂ ਤੰਗ ਆ ਚੁੱਕੇ ਨੇ। ਕਿਸਾਨਾਂ ਨੂੰ ਉਹਨਾਂ ਦੀਆਂ ਫਸਲਾਂ ਦਾ ਸਹੀ ਮੁੱਲ ਨਹੀਂ ਮਿਲ ਰਿਹਾ ਤੇ ਉਹਨਾਂ ਨੂੰ ਆਪਣੀ ਉਪਜ ਵੇਚਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹ ਅੱਗੇ ਕਹਿੰਦੇ ਨੇ ਕਿ ਆਪ ਕੋਲ ਪੰਜਾਬ ਵਿੱਚ ਸਿਰਫ ਅੱਠ ਨੌਂ ਮਹੀਨੇ ਬਾਕੀ ਨੇ। ਆਪ ਪਾਰਟੀ ਨੇ ਦਿੱਲੀ ਵਿੱਚ ਵੀ ਦੋਸ਼ ਲਗਾਏ ਤੇ ਦਿੱਲੀ ਦੇ ਲੋਕਾਂ ਨੇ ਉਹਨਾਂ ਨੂੰ ਸਾਫ਼ ਕੀਤਾ, ਕਿਉਂਕਿ ਆਮ ਆਦਮੀ ਪਾਰਟੀ ਕਾਂਗਰਸ ਨਾਲੋਂ ਵੀ ਵੱਡੀ ਝੂਠ ਦੀ ਦੁਕਾਨ ਹੈ। ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਸਫਾਇਆ ਕਰਨ ਦਾ ਵੀ ਫੈਸਲਾ ਕਰ ਲਿਆ ਹੈ। ਸੈਣੀ ਨੇ ਅੱਗੇ ਕਿਹਾ ਕਿ ਜਿਵੇਂ ਕਾਂਗਰਸ ਨੇ ਜਨਤਾ ਨੂੰ ਸਬਜ਼ ਬਾਗ ਵਿਖਾਏ ਨੇ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਵੀ ਉਹਨਾਂ ਨੂੰ ਹੋਰ ਵੀ ਵੱਡੇ ਸਬਜ਼ ਬਾਗ ਵਿਖਾ ਦਿੱਤੇ ਤੇ ਜਨਤਾ ਨੂੰ ਨਿਰਾਸ਼ ਕਰਕੇ ਰੱਖ ਦਿੱਤਾ। ਲੋਕ ਇਸ ਤੋਂ ਬਹੁਤ ਪਰੇਸ਼ਾਨ ਨੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਦਿੱਲੀ ਵਾਂਗ ਹੀ ਸਫਾਇਆ ਕਰਨਗੇ। ਇਸ ਤੋਂ ਇਲਾਵਾ ਸੈਣੀ ਨੇ ਹੋਰ ਕੀ ਪਲਟਵਾਰ ਕੀਤਾ ਹੈ, ਕੀ ਕੁਝ ਬੋਲੇ ਨੇ, ਤੁਸੀਂ ਇੱਕ ਵਾਰ ਖੁਦ ਸੁਣੋ।
नहीं देख, मैं तो ये आप नाम बता रहे, मुझे तो नाम भी नहीं पता कौन है, मैं ये भी नहीं जानता भी वो कौन से विधानसभा क्षेत्र से है।
उन्होंने तो बता दिया आरोप।
हाँ, एक बात जरूर कहना चाहता हूं, पंजाब की जनता हमारी सम्मानित जनता है। पंजाब के लोगों की जो ਲੋਕੀ ਮੁਝੇ ਨਿਮੰਤਰਣ ਦੇਣ ਆਉਂਦੇ ਆ, ਮੈਂ ਪੰਜਾਬ ਦੇ ਲੋਕਾਂ ਦੇ ਨਿਮੰਤਰਣ ਤੇ ਪੰਜਾਬ ਵਿੱਚ ਮੁਝੇ ਜਾਣ ਦਾ ਮੌਕਾ ਮਿਲਦਾ ਹੈ, ਉਹਨਾਂ ਦੇ ਨਿਮੰਤਰਣ ਤੇ ਮਿਲਦਾ ਹੈ, ਕਿਉਂਕਿ ਪੰਜਾਬ ਦੇ ਲੋਕੀ ਆਮ ਆਦਮੀ ਤੇ ਬੜੇ ਤੰਗ ਨੇ, ਕਿਸਾਨ ਪਰੇਸ਼ਾਨ ਨੇ, ਉਹਨਾਂ ਦੀ ਫਸਲ ਦਾ ਜੋ ਲਾਭਕਾਰੀ ਮੁੱਲ ਮਿਲਣਾ ਚਾਹੀਦਾ ਹੈ ਉਹ ਪੰਜਾਬ ਦੇ ਵਿੱਚ ਨਹੀਂ ਹੈ।
तो आपके जा जी।
ਪੰਜਾਬ ਦੇ ਵਿੱਚ ਕਿਸਾਨ ਨੂੰ ਫਸਲ ਜਦ ਉਹ ਵੇਚਣ ਜਾਂਦਾ ਹੈ ਮੰਡੀ ਦੇ ਵਿੱਚ, ਉਹਦੇ ਵਿੱਚ ਬੜੀ ਦਿੱਕਤਾਂ ਖੜੀਆਂ ਉਸਕੇ ਸਾਹਮਣੇ ਹੁੰਦੀਆਂ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਬੜੇ ਸਜਬਾਕ ਵਹਾਂ ਕੇ ਲੋਕਾਂ ਨੂੰ ਦਿਖਾਤੇ ਸੀ। ਪੰਜਾਬ ਦੇ ਵਿੱਚ ਅੱਜ ਸਥਿਤੀ ਕਿਆ ਬਣੀ ਪੰਜ ਸਾਲਾਂ ਦੇ ਵਿੱਚ, ਕਿਉਂਕਿ ਪੰਜਵਾਂ ਸਾਲ ਚੱਲ ਰਿਹਾ ਸੀ, ਮਾਤਰ ਅੱਠ ਮਹੀਨੇ ਨੌਂ ਮਹੀਨੇ ਦਾ ਕਾਰਜਕਾਲ ਆਮ ਆਦਮੀ ਦਾ ਬਚਿਆ ਹੈ। ਜਿੱਥੋਂ ਦਿੱਲੀ ਤੇ ਝੂਠੇ ਵਾਅਦੇ, ਮੇਰੇ ਖਿਆਲ ਦਿੱਲੀ ਮੇ ਵੀ ਜਿਹੜੇ ਆਰੋਪ ਪੰਜਾਬ ਦੇ ਵਿੱਚ ਆਪ ਤੁਸੀਂ ਕਹਿ ਰਹੇ ਨੇ ਇਹ ਲਗਾਏ ਸੀ, ਦਿੱਲੀ ਵਿੱਚ ਵੀ ਲਗਾਤੇ ਹੋਣਗੇ ਇਹਨਾਂ ਨੇ। ਦਿੱਲੀ ਵਾਲਿਆਂ ਨੇ ਸਾਫ਼ ਕਰ ਦਿੱਤਾ ਵੀ ਇਹ ਤਾਂ ਝੂਠ ਦੀ ਦੁਕਾਨ ਹੈ, ਔਰ ਇਹ ਕਾਂਗਰਸ ਤੇ ਵੀ ਬੜੀ ਦੁਕਾਨ ਹੈ ਝੂਠ ਦੀ, ਉਹਨਾਂ ਨੂੰ ਦਿੱਲੀ ਤੇ ਸਾਫ਼ ਕਰ ਦਿੱਤਾ। ਅਬ ਪੰਜਾਬ ਦੇ ਲੋਕਾਂ ਨੇ ਇਹ ਮਨ ਬਣਾ ਬਣਾ ਲਿੱਤਾ ਕਿ ਆਮ ਆਦਮੀ ਨੂੰ ਇੱਥੇ ਤੇ ਵੀ ਸਾਫ਼ ਕਰਾਂਗੇ।
पंजाब आप जा रहे हो लगातार, तो अब ये नेता भी परेशान होने लगे हैं आपके जाने से वहां पर, कह सकते हैं।
ਦੇਖੀਏ, ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਮੈਂ ਆਪਣੇ ਵੱਲੋਂ ਨਹੀਂ ਜਾ ਰਿਹਾ ਪੰਜਾਬ। ਮੈਂ ਲਗਾਤਾਰ ਇਸ ਗੱਲ ਦਾ ਲਗਾਤਾਰ ਕਈ ਥਾਂ ਤੇ ਮੈंने ਗੱਲ ਬੋਲੀ ਸੀ ਕਿ ਪੰਜਾਬ ਸਾਡਾ ਘਰ ਹੈ। ਮੈਂ ਲਗਾਤਾਰ ਇਹ ਗੱਲ ਬੋਲਦਾ ਕਿ ਪੰਜਾਬ ਸਾਡਾ ਘਰ ਹੈ, ਪੰਜਾਬ ਦੇ ਵਿੱਚ ਸਾਡੀ ਰਿਸ਼ਤੇਦਾਰੀਆਂ ਨੇ, ਇੱਕ ਹੀ ਘਰ ਸੀ ਪੰਜਾਬ। ਪੰਜਾਬ ਦੇ ਨਾਲ ਸਾਡਾ ਕੋਈ ਰਿਸ਼ਤਾ ਹੋਰ ਨਹੀਂ ਹੈ, ਸਾਡਾ ਖੂਨ ਦਾ ਰਿਸ਼ਤਾ ਹੈ ਪੰਜਾਬ ਦੇ ਨਾਲ, ਕਿਉਂਕਿ ਪੰਜਾਬ ਸੇ ਹਰਿਆਣਾ ਸੂਬਾ ਅਲੱਗ ਹੋਇਆ ਸੀ, ਦੋ ਭਰਾ ਅਲੱਗ ਹੋਏ ਸੀ, ਛੱਤ ਵੀ ਅੱਜ ਇੱਕ ਹੀ ਹੈ, ਇੱਕ ਹੀ ਛੱਤ ਹੈ ਅੱਜ ਵੀ, ਅੱਜ ਵੀ ਵਿਹੜਾ ਇੱਕ ਹੀ ਹੈ, ਦੋ ਵਿਹੜੇ ਨਹੀਂ ਹੈ, ਇੱਕ ਹੀ ਵਿਹੜਾ ਹੈ, ਇੱਕ ਹੀ ਛੱਤ ਹੈ।
चंडीगढ़।
ਇਹਨਾਂ ਨੇ ਚਾਹੇ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਹੈ, ਚਾਹੇ ਆ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਕਾਂਗਰਸ ਦੇ ਵਿੱਚ ਆਈ ਹੈ, ਇਹਨਾਂ ਨੇ ਲੋਕਾਂ ਨੂੰ ਉਹ ਸਜਬਾਗ ਦਿਖਾਤੇ, ਕਾਂਗਰਸ ਨੇ ਜਿਹੜੇ ਦਿਖਾਏ ਸੀ ਆਮ ਆਦਮੀ ਨੇ ਉਹਦੇ ਬੜੇ ਦਿਖਾ ਦਿੱਤੇ, ਪਰੰਤੂ ਲੋਕਾਂ ਦੇ ਹੱਥ ਨਿਰਾਸ਼ਾ ਹੀ ਹੱਥ ਲੱਗੀ ਔਰ ਲੋਕੀ ਇਹਨਾਂ ਸਰਕਾਰ ਤੇ ਬੜੇ ਪਰੇਸ਼ਾਨ ਹੈ। ਲੋਕੀ ਅੱਜ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣਾਉਣਾ ਚਾਹੁੰਦੇ ਆ। ਇਹਨਾਂ ਨੇ ਖਰੀਦ ਫਰੋਖਤ ਦੀ, ਮੈਂ ਤਾਂ ਜਿਹੜਾ ਤੁਸੀਂ ਨਾਂ ਲਿੱਤਾ ਮੈਂ ਤਾਂ ਉਹਨੂੰ ਜਾਣਦਾ ਵੀ ਨਹੀਂ, ਮੈਂ ਉਹਦੀ ਕੰਸਟੀਚੁਐਂਸੀ ਨਹੀਂ ਜਾਣਦਾ ਜਿਹੜੀ ਉਹ ਗੱਲ ਕਰ ਰਹੀ ਹੈ। ਅੱਜ ਕੱਲ੍ਹ ਤੋਂ ਸਾਰਾ ਕਾ ਸਾਰਾ ਮੀਡੀਆ ਦਾ ਜ਼ਮਾਨਾ ਹੈ। ਮੈਂ ਕਿਸੇ ਥਾਂ ਤੇ ਉਹਨਾਂ ਨੂੰ ਮਿਲਿਆ ਹੋਣ, ਉਹਦੇ ਘਰ ਮਿਲਿਆ ਹੋਣ। ਆਪ ਤੁਸੀਂ ਕਹਿ ਰਹੇ ਕਿ ਬੰਦ ਕਮਰੇ ਦੇ ਵਿੱਚ ਬੈਠ ਕਰਕੇ ਗੱਲਾਂ ਹੋਈਆਂ, ਉਹ ਕਮਰੇ ਦੀ ਕੌਣ ਸੀ ਕਮਰਾ, ਕਿਹਦੀ ਗੱਲ ਕਰ ਰਹੇ ਆ? ਅੱਜ ਕੱਲ੍ਹ ਤਾਂ ਫੋਟੋਆਂ ਸਾਰੀ ਇੱਕ ਮਿੰਟ ਵਿੱਚ ਆ ਜਾਂਦੀਆਂ, ਸੀਸੀਟੀਵੀ ਕੈਮਰੇ ਥਾਂ ਥਾਂ ਤੇ ਲੱਗੇ ਹੋਏ ਨੇ। ਪਰੰਤੂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਵਹਾਂ ਦੇ ਲੋਕੀ ਉਹਨੂੰ ਬਾਹਰ ਕਰਨ ਦਾ ਮਨ ਬਣਾ ਲਿੱਤਾ ਹੈ।